ਅੱਜ ਜਲੰਧਰ ਸ਼ਹਿਰ ਦੇ ਵਿੱਚ ਜੋ ਮਸ਼ੀਨੈਕਸ expo ਲੱਗਿਆ ਹੈ, ਸੋ ਮੈਂ ਅੱਜ ਦੇ ਸ਼ੁਭ ਦਿਹਾੜੇ ਦੇ ਉੱਪਰ, ਕਿਉਂਕਿ ਜੋ ਜਲੰਧਰ ਹੈ ਇਹ hand tool industry, sports industry ਔਰ ਰਬੜ ਇੰਡਸਟਰੀ ਵਾਸਤੇ ਜਾਣਿਆ ਜਾਂਦਾ ਹੈ। ਈਵਨ ਲੈਦਰ ਇੰਡਸਟਰੀ ਦੇ ਨਾਲ ਸਾਰਾ ਹੱਬ ਆਫ ਇੰਡਸਟਰੀ ਜਲੰਧਰ ਸ਼ਹਿਰ ਹੈਗਾ। ਉਹਦੇ ਵਾਸਤੇ ਬਹੁਤ ਸਾਰੀ ਮਸ਼ੀਨਰੀ ਇਨਵੋਲਵ ਔਰ ਯੂਜ਼ ਹੁੰਦੀ ਹੈ, ਜਿਹੜੀ ਕਿ ਪਹਿਲੇ ਅਸੀਂ ਲੋਕੀ ਚਾਈਨਾ ਤੋਂ ਜਾਂ ਦੂਸਰੇ ਦੇਸ਼ਾਂ ਤੋਂ ਲੈ ਕੇ ਆਉਂਦੇ ਸੀ। ਪਰ ਇਹ ਸੱਗੂ ਸਾਹਿਬ ਜੀ ਦਾ ਬੜਾ ਅੱਛਾ ਪ੍ਰਯਾਸ ਹੈ, ਸਾਰੀ ਟੀਮ ਦਾ, ਕਿ ਇਹਨਾਂ ਨੇ ਜਲੰਧਰ ਸ਼ਹਿਰ ਦੇ ਵਿੱਚ ਵਿਦਨ ਕੰਟਰੀ ਤੋਂ, ਡਿਫਰੈਂਟ ਸਟੇਟ ਤੋਂ ਇੱਥੇ ਮਸ਼ੀਨਰੀ ਲੈ ਕੇ ਆਏ ਨੇ। ਇਹ ਸਾਡੇ ਜਲੰਧਰ ਸ਼ਹਿਰ ਵਾਸਤੇ ਬਹੁਤ ਵੱਡੀ ਇੱਕ ਦੇਣ ਹੈ। ਸੋ ਸਾਨੂੰ ਮੈਂ ਬੇਨਤੀ ਕਰਾਂਗਾ, ਸਾਰੇ ਹੀ ਜਿੰਨੀ ਇੰਡਸਟਰੀ ਹੈ ਜਲੰਧਰ ਸ਼ਹਿਰ ਦੇ ਵਿੱਚ, ਉਹਨਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਇਸ ਮਸ਼ੀਨੈਕਸ ਦਾ ਫਾਇਦਾ ਉਠਾਓ, ਤਾਂ ਕਿ ਅਸੀਂ ਆਪਣਾ ਜੋ ਵਪਾਰ ਹੈ, ਜੋ ਬਿਜ਼ਨਸ ਹੈ, ਉਹਦੇ ਵਿੱਚ ਵੀ ਅਸੀਂ ਇੱਕ ਨਵੀਂ ਟੈਕਨੀਕ ਲੈ ਕੇ ਆਈਏ ਔਰ ਉਹਨਾਂ ਨਾਲ ਪ੍ਰੋਡਕਸ਼ਨ ਵੀ ਵਧੇਗੀ, ਕਾਸਟ ਵੀ ਘਟੇਗੀ ਔਰ ਸਾਡਾ ਜੋ ਮਾਲ ਵਿਦੇਸ਼ਾਂ 'ਚ ਜਾਂਦਾ ਹੈ ਜਾਂ ਡੋਮੈਸਟਿਕ ਮਾਰਕੀਟ ਹੈ, ਉੱਥੇ ਜ਼ਿਆਦਾ ਵਿਕੇਗਾ, ਸਾਡਾ ਬਿਜ਼ਨਸ ਵੀ ਵਧੇਗਾ। ਸੋ ਮੈਂ ਇੱਕ ਵਾਰੀ ਫੇਰ ਸੱਗੂ ਜੀ ਦਾ, ਕਪੂਰ ਸਾਹਿਬ ਜੀ ਦਾ, ਸਾਰੀਆਂ ਦੀ ਟੀਮ ਦਾ ਔਰ ਮੇਰੇ ਨਾਲ ਜਦੋਂ ਉਦਘਾਟਨ ਜੋ ਅਸੀਂ ਕੀਤਾ, ਓਪਨਿੰਗ ਕੀਤੀ ਹੈ, ਉਹਦੇ ਵਿੱਚ ਮੇਰੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਟੂਰਿਜ਼ਮ ਔਰ ਕਲਚਰ ਬੋਰਡ ਦੇ ਐਡਵਾਈਜ਼ਰ ਉਹ ਮੇਰੇ ਵੀਰ ਦੀਪਕ ਬਾਲੀ ਜੀ ਵੀ ਆਏ ਨੇ। ਸੋ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਮੇਰੇ ਨਾਲ ਜਲੰਧਰ ਸ਼ਹਿਰ ਦੇ ਫਸਟ ਨਾਗਰਿਕ ਬਲਬੀਰ ਧੀਰ ਜੀ, ਮੇਅਰ ਸਾਹਿਬ ਵੀ ਆਏ ਸਨ। ਸੋ ਉਹਨਾਂ ਦਾ ਵੀ ਮੈਂ ਧੰਨਵਾਦ ਕਰਨਾ। ਔਰ ਮੈਂ ਨਾਲ ਇੱਕ ਵਾਰੀ ਫਿਰ ਸਭ ਨੂੰ, ਜਿਹੜੀ ਸਾਰੀ ਸੁਸਾਇਟੀ ਹੈ ਸਾਰੀ, ਜਿਨ੍ਹਾਂ ਨੇ ਸਾਰਾ ਅਰੇਂਜ ਕੀਤਾ ਜਲੰਧਰ ਸ਼ਹਿਰ ਦੇ ਵਿੱਚ ਇਹ ਮਸ਼ੀਨੈਕਸ ਦਾ expo ਦਾ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਕਿਉਂਕਿ ਅਗਰ ਕੋਈ ਨਾ ਕੋਈ ਅਗਰ ਅਸੀਂ ਸਾਥੀ ਉੱਠ ਕੇ ਆਪਣੇ ਸ਼ਹਿਰ ਬਾਰੇ, ਕਿਉਂਕਿ ਅਸਲ ਦੇ ਵਿੱਚ ਸਾਡੇ ਜੋ ਸ਼ਹਿਰ ਦੀ ਬਿਜ਼ਨਸ ਜੋ ਹੈ, ਇੰਡਸਟਰੀ ਹੈ, ਉਹਦੇ ਵਿੱਚ ਬਹੁਤ ਵੱਡਾ ਪਰਿਵਰਤਨ ਹੋਏਗਾ, ਬਹੁਤ ਵੱਡਾ ਵਾਧਾ ਹੋਏਗਾ। ਇਹਦੇ ਨਾਲ ਅਸੀਂ ਸਾਰਾ ਆਪਣਾ ਮਾਲ ਜੋ ਹੈ ਵਿਦੇਸ਼ਾਂ ਵਿੱਚ ਔਰ ਆਪਣੇ ਦੇਸ਼ 'ਚ ਵੱਧ ਤੋਂ ਵੱਧ ਭੇਜ ਸਕਦੇ ਹਾਂ। ਜੇ ਇੰਡਸਟਰੀ ਪ੍ਰਫੁੱਲਤ ਹੋਏਗੀ ਤਾਂ ਸਾਡਾ ਸਟੇਟ ਪ੍ਰਫੁੱਲਤ ਹੋਏਗਾ। ਮੈਂ ਇਸ ਵਾਸਤੇ ਇਹਨਾਂ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਕਰਨਾ। Thank you very much.
Sir, ਤੁਹਾਡੀ ਸਰਕਾਰ ਵੱਲੋਂ ਕੀ ਕਹਿੰਦਾ ਮਦਦ ਕਰਨਾ ਇੰਡਸਟਰੀਜ਼ ਨੂੰ ਕੀਤੀ ਜਾ ਰਹੀ?
ਦੇਖੋ, ਇੰਡਸਟਰੀ ਵਾਸਤੇ ਸਟੇਟ ਆਪਣੇ ਲੈਵਲ ਦੇ ਉੱਪਰ ਡਿਫਰੈਂਟ ਫੀਲਡ ਦੇ ਵਿੱਚ ਅਲੱਗ-ਅਲੱਗ ਰਸਤੇ, ਅਲੱਗ-ਅਲੱਗ ਤਰੀਕੇ ਨਾਲ ਮਦਦ ਆਲਰੇਡੀ ਕਰ ਰਿਹਾ ਹੈਗਾ। ਇਨਵੈਸਟ ਪੰਜਾਬ ਦਾ ਜੋ ਸਾਡਾ ਇੱਕ ਫਾਰਮ ਹੈਗਾ, ਉਹਦੇ ਵਿੱਚ ਸਾਰੇ ਹੀ ਜੋ ਇੰਡਸਟਰੀ ਲਗਾਉਣ ਵਾਸਤੇ ਬਹੁਤ ਸਾਰੀਆਂ ਸਹੂਲਤਾਂ ਅਸੀਂ ਦਿੰਦੇ ਹਾਂ ਔਰ ਈਵਨ ਕਰੋੜ ਕਰੋੜਾਂ ਰੁਪਈਏ ਅਸੀਂ ਜੋ ਹੈ ਸਬਸਿਡੀ ਦੇ ਰਹੇ ਹਾਂ। ਸੋ ਜਿੰਨੇ ਵੀ ਨਵੇਂ ਯੂਨਿਟ ਲੱਗ ਰਹੇ ਨੇ, ਉਹਨਾਂ ਨੂੰ ਅਸੀਂ ਫੈਸਿਲਿਟੀ ਦੇ ਰਹੇ ਹਾਂ। ਉਹਨਾਂ ਬੜਾ ਵੱਡਾ ਇੱਕ ਅੱਛਾ ਰਿਸਪੌਂਸ ਆ ਰਿਹਾ। ਸੋ ਸਟੇਟ ਵੀ ਆਪਣੇ ਵੱਲੋਂ ਬਹੁਤ ਜ਼ਿਆਦਾ ਕੰਮ ਇੰਡਸਟਰੀ ਵਧਾਉਣ ਵਾਸਤੇ ਕਰ ਰਹੀ ਹੈ।
ਸਰ, ਇਨਵੈਸਟ ਪੰਜਾਬ ਦੇ ਪ੍ਰੋਜੈਕਟ ਲੈ ਕੇ ਕੋਈ ਵੱਡੀ ਇੰਡਸਟਰੀ ਪੰਜਾਬ 'ਚ ਕਦਮ ਰੱਖੇਗੀ?
ਇਨਵੈਸਟ ਪੰਜਾਬ ਦੇ ਕਾਰਨ ਤੁਸੀਂ ਦੇਖਿਆ ਨਾ, ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਨੇ ਆਲਰੇਡੀ ਕਿਹਾ ਹੈਗਾ ਕਿ ਬਹੁਤ ਸਾਰੇ ਵਿਦੇਸ਼ਾਂ ਦੇ ਵਿੱਚੋਂ ਔਰ ਅਲੱਗ-ਅਲੱਗ ਸੂਬਿਆਂ ਦੇ ਵਿੱਚੋਂ ਹਜ਼ਾਰਾਂ ਕਰੋੜ ਰੁਪਈਆ ਇਨਵੈਸਟ ਸਾਡੇ ਪੰਜਾਬ 'ਚ ਕਰ ਚੁੱਕੇ ਨੇ ਇਨਵੈਸਟ ਪੰਜਾਬ ਰਾਹੀਂ। ਉਹਨਾਂ ਨਾਲ ਵੀ ਸਾਨੂੰ ਬਹੁਤ ਅੱਛੇ ਰਿਜ਼ਲਟ ਮਿਲ ਰਹੇ ਨੇ ਔਰ ਆਉਣ ਵਾਲੇ ਸਮੇਂ 'ਚ ਸਾਡੀ ਜੋ ਬੇਰੁਜ਼ਗਾਰੀ ਹੈ, ਜੋ ਲੋਕਾਂ ਵਾਸਤੇ ਨੌਕਰੀ ਹੈ, ਯੁਵਾ ਵਾਸਤੇ, ਉਹ ਵੀ ਬੜੇ ਅੱਛੇ ਤਰੀਕੇ ਨਾਲ ਵਧ ਰਹੀ ਹੈ ਔਰ ਲੋਕਾਂ ਨੂੰ, ਬੱਚਿਆਂ ਨੂੰ ਨੌਕਰੀ ਮਿਲੇਗੀ।
ਫੋਕਲ ਪੁਆਇੰਟ ਜਲੰਧਰ।
ਤੇ ਸਰ, machine ਐਕਸ ਐਗਜ਼ੀਬਿਸ਼ਨ ਲੱਗੀ ਹੈਗੀ ਤਿੰਨ ਦਿਨਾਂ ਦੀ, ਇਹਦੇ ਨਾਲ ਫਾਇਦਾ ਕੀ ਹੋਣ ਵਾਲਾ ਲੋਕਾਂ ਨੂੰ?
ਹੂੰ ਦੇਖੋ, ਇਹ ਮਸ਼ੀਨ ਐਕਸ ਜਿਹੜੀ ਐਗਜ਼ੀਬਿਸ਼ਨ ਆ, ਜਲੰਧਰ ਨਵੀਂ ਦਾਣਾ ਮੰਡੀ 'ਚ ਲੱਗੀ ਆ। ਪੰਦਰਾਂ, ਸੋਲਾਂ, ਸਤਾਰਾਂ, ਤਿੰਨ ਦਿਨ ਇਹ ਐਗਜ਼ੀਬਿਸ਼ਨ ਰਹੇਗੀ। ਹੁਣ ਇਹ ਐਗਜ਼ੀਬਿਸ਼ਨ ਦੇ ਵਿੱਚ ਵਰਲਡ ਦੀ ਜਿਹੜੀ ਮੋਸਟ ਮਾਡਰਨ ਟੈਕਨੋਲੋਜੀ ਆ, ਉਹ ਡਿਸਪਲੇ ਕੀਤੀ ਹੋਈ ਹੈ, ਚੱਲਦੀ ਹੋਈ। ਇੱਕ ਤਾਂ ਹੁੰਦਾ ਆਪਾਂ ਕਿਤਾਬਾਂ ਦੇ ਵਿੱਚ ਪੜ੍ਹਦੇ ਹਾਂ ਕਿ ਆਹ ਟੈਕਨੋਲੋਜੀ ਆ ਗਈ, ਆਹ ਟੈਕਨੋਲੋਜੀ ਆ ਗਈ, ਵੀਡੀਓ ਦੇਖ ਲੈਂਦੇ ਹਾਂ, ਇਹ ਲਾਈਵ ਆ। ਔਰ ਹੁਣੇ ਤੁਸੀਂ ਦੇਖਿਆ ਜਿੱਦਾਂ ਹੰਸਰਾਜ ਮਹਿਲਾ ਵਿਦਿਆਲਿਆ ਤੋਂ, ਸਿਟੀ ਪਬਲਿਕ ਸਕੂਲ ਤੋਂ, ਕਾਲਜ ਤੋਂ ਬੱਚੇ ਜਿਹੜੇ ਇੰਜੀਨੀਅਰਿੰਗ ਕਰਦੇ ਆ ਜਾਂ ਟੈਕਨੋਲੋਜੀ ਦਾ ਸਿੱਖਦੇ ਆ, ਉਹ ਸਾਰੇ ਬੱਚੇ ਆਏ ਆ। ਸਮਾਜਿਕ ਤੌਰ ਤੇ ਵੀ ਇਹਦਾ ਬੜਾ ਬੈਨੀਫਿਟ ਆ, ਕਿਉਂਕਿ ਬੱਚਿਆਂ ਨੂੰ ਇਹ ਪਤਾ ਲੱਗਦਾ ਕਿ ਵਰਲਡ 'ਚ ਕੀ ਨਵੀਂ ਟੈਕਨੋਲੋਜੀ ਆ। ਔਰ ਅਸੀਂ ਜਿੱਦਾਂ ਐਜ਼ ਏ ਇੰਡਸਟਰੀਲਿਸਟ ਵਿਜ਼ਿਟ ਕਰਦੇ ਹਾਂ ਤੇ ਅਸੀਂ ਚਾਈਨਾ ਦੇ, ਯੂ ਐਸ ਏ ਦੇ ਔਰ ਸਾਰੇ ਹੋਰ ਕੰਟਰੀਜ਼ ਦੀ ਟੈਕ ਪ੍ਰੋਡਕਟ ਨਾਲ ਆਪਣੇ ਪ੍ਰੋਡਕਟ ਨੂੰ ਕੰਪੀਟ ਕਰਨਾ ਹੁੰਦਾ ਵਰਲਡ ਦੀ ਮਾਰਕੀਟ 'ਚ। ਸਾਨੂੰ ਮਸ਼ੀਨਰੀ ਨਵੀਂ ਤੋਂ ਨਵੀਂ ਔਰ ਬਿਲਕੁਲ ਲੇਟੈਸਟ ਚਾਹੀਦੀ ਹੁੰਦੀ ਹੈ। ਉਹ ਇੱਥੇ ਹੀ ਸਾਨੂੰ ਡਿਸਪਲੇ 'ਚ ਮਿਲਦੀ ਹੈ, ਦੇਖਣ ਨੂੰ ਮਿਲਦੀ ਆ। ਅਸੀਂ ਉਹਦੇ ਨਾਲ ਅੰਦਾਜ਼ਾ ਲਗਾਉਂਦੇ ਹਾਂ ਕਿ ਸਾਡੇ ਪ੍ਰੋਡਕਟ ਇੱਥੇ ਬਣਨਗੇ, ਹੋਰ ਤੇਜ਼ੀ ਨਾਲ ਬਣਨਗੇ ਔਰ ਹੋਰ ਅੱਛੀ ਪ੍ਰੋਡਕਸ਼ਨ ਦੇਣਗੇ। ਔਰ ਇਸੇ ਕਰਕੇ ਐਗਜ਼ੀਬਿਸ਼ਨ ਲੱਗਦੀ ਹੈ, ਤੁਸੀਂ ਆਪਣੀ ਇੰਡਸਟਰੀ ਨੂੰ ਕਿੱਦਾਂ ਇੰਪਰੂਵ ਕਰਨਾ ਵਰਲਡ ਲੈਵਲ 'ਚ।
ਅ, ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਕਰਮਜੀਤ ਸਿੰਘ ਹੈ ਤੇ ਮੈਂ director Fortune Exhibitor Private Limited ਹੈਗਾ ਤੇ ਸਾਡੇ ਵੱਲੋਂ ਐਗਜ਼ੀਬਿਸ਼ਨ ਲਗਾਈ ਗਈ ਹੈ ਜਿਹੜੀ ਅ, ਆਪਣਾ ਇੱਥੇ ਅ, ਜਲੰਧਰ ਫੋਕਲ ਪੁਆਇੰਟ ਐਸੋਸੀਏਸ਼ਨ ਨਾਲ ਮਿਲ ਕੇ ਲਗਾਈ ਗਈ ਹੈ ਤੇ ਇਹਦੇ ਵਿੱਚ ਕਾਫੀ ਇੰਡਸਟਰੀਲਿਸਟ ਆਏ ਹੋਏ ਹੈਗੇ ਨੇ। ਇਹ ਐਗਜ਼ੀਬਿਸ਼ਨ new ਗ੍ਰੇਨ ਮਾਰਕੀਟ ਅ, ਜਲੰਧਰ ਵਿੱਚ ਨੀਅਰ ਵਰਕਸ਼ਾਪ ਚੌਂਕ ਦੇ ਕੋਲ ਲੱਗੀ ਹੋਈ ਹੈ। ਇਹਦੇ ਵਿੱਚ ਦੋ ਸੌ ਪਲੱਸ ਸਟਾਲਸ ਹੈਗੇ ਨੇ ਤੇ ਮੈਂ ਇੱਥੋਂ ਦੀ ਇੰਡਸਟਰੀ ਨੂੰ ਰਿਕੁਐਸਟ ਕਰਦਾ ਵੀ ਉਹ ਆਉਣ, ਵਿਜ਼ਿਟ ਕਰਨ ਤੇ ਇੱਥੇ ਨਵੀਂ ਟੈਕਨੋਲੋਜੀ ਨੂੰ ਐਕਸਪਲੋਰ ਕਰਨ, ਆ ਕੇ ਦੇਖਣ। ਇਹ ਐਗਜ਼ੀਬਿਸ਼ਨ ਪੰਦਰਾਂ ਤੋਂ ਸਤਾਰਾਂ ਫਰਵਰੀ ਤੱਕ ਹੈਗੀ ਹੈ ਤੇ ਇਹਦੇ ਵਿੱਚ ਤੁਸੀਂ ਆ ਕੇ ਆਪਣਾ ਲਾਭ ਉਠਾ ਸਕਦੇ ਹੈਗੇ ਹੋ ਤੇ ਐਂਟਰੀ ਬਿਲਕੁਲ ਫ੍ਰੀ ਹੈ ਤੇ ਤੁਸੀਂ ਆਨਲਾਈਨ ਵੀ ਰਜਿਸਟਰ ਕਰਕੇ ਆ ਸਕਦੇ ਹੈਗੇ ਹੋ। ਹਾਂਜੀ।
ਅ, ਮੇਰਾ ਮਨੀਸ਼ ਕਵਾਤਰਾ ਨਾਮ ਹੈ ਜੀ। ਮੈਂ ਜਲੰਧਰ ਆਟੋ ਪਾਰਟ ਮੈਨੂਫੈਕਚਰ ਐਸੋਸੀਏਸ਼ਨ ਜਾਮਾ ਦਾ ਟ੍ਰੈਜਰਰ ਹਾਂ। ਅੱਜ ਅਸੀਂ ਇੱਥੇ ਆਏ ਹਾਂ ਮਸ਼ੀਨੈਕਸ ਦੇਖਣ ਵਾਸਤੇ। ਮਸ਼ੀਨੈਕਸ ਪੰਦਰਾਂ, ਸੋਲਾਂ, ਸਤਾਰਾਂ ਤਿੰਨ ਦਿਨ ਵਾਸਤੇ ਜਲੰਧਰ 'ਚ ਲਗਾਇਆ ਗਿਆ ਦਾਣਾ ਮੰਡੀ ਦੇ ਵਿੱਚ ਔਰ ਸਾਡੀ ਜਾਮਾ ਐਸੋਸੀਏਸ਼ਨ ਇਹਦਾ ਪੂਰਾ ਸਹਿਯੋਗ ਕਰ ਰਹੀ ਹੈ, ਇਹਨੂੰ ਸਪੋਰਟ ਕਰ ਰਹੇ ਹਾਂ, ਇਹਨੂੰ ਪ੍ਰਮੋਟ ਵੀ ਕਰ ਰਹੇ ਹਾਂ। ਇਹ ਬੜਾ ਹੀ ਅੱਛਾ ਉਪਰਾਲਾ ਹੈ ਆਰਗੇਨਾਈਜ਼ਰਸ ਦਾ, ਖਾਸ ਤੌਰ ਤੇ ਪ੍ਰਧਾਨ ਜੀ ਨਰਿੰਦਰ ਸਿੰਘ ਸੱਗੂ ਜੀ ਫੋਕਲ ਪੁਆਇੰਟ ਤੋਂ। ਉਹੀ ਇਸ ਚੀਜ਼ ਨੂੰ ਸ਼ਹਿਰ 'ਚ ਲੈ ਕੇ ਆਏ ਆ ਸੱਤ ਸਾਲ ਪਹਿਲੇ ਔਰ ਅੱਜ ਇਹ ਬੁਲੰਦੀਆਂ ਛੂ ਰਹੀ ਹੈ। ਦੂਰੋਂ ਦੂਰੋਂ ਲੋਕ ਸਟਾਲ ਦੇਖਣ ਆ ਰਹੇ ਆ, ਐਡਵਾਂਸ ਮਸ਼ੀਨਰੀ ਦਾ ਪ੍ਰਦਰਸ਼ਨ ਹੋ ਰਿਹਾ ਹੈ ਔਰ ਭਾਰੀ ਤਾਦਾਦ ਦੇ ਵਿੱਚ ਇੰਡਸਟਰੀਲਿਸਟ ਔਰ ਸਟੂਡੈਂਟ ਦੋਨੋਂ ਇੱਥੇ ਆ ਰਹੇ ਆ, ਜਿਹੜਾ ਕਿ ਇੰਡਸਟਰੀ ਦਾ ਫਿਊਚਰ ਬ੍ਰਾਈਟ ਨਜ਼ਰ ਆ ਰਿਹਾ ਹੈ। ਇਹ ਬਹੁਤ ਹੀ ਅੱਛਾ ਉਪਰਾਲਾ ਹੈ ਔਰ ਇੱਦਾਂ ਦੇ ਉਪਰਾਲੇ ਹੁੰਦੇ ਰਹਿਣੇ ਚਾਹੀਦੇ ਆ। Thank you.
Srivastava. ਉਰੇ ਜਿਹੜਾ ਹੈਗਾ ਆਪਣਾ ਜਲੰਧਰ ਵਿੱਚ machine ਐਕਸ ਦੀ expo ਲੱਗੀ ਹੋਈ ਹੈ। ਇਸ ਦੇ ਪਹਿਲੇ ਦਿਨ ਜਿਹੜਾ ਹੈਗਾ ਆਪਣਾ ਮੈਂ ਸਟੈਟਫੀਲਡ ਤੋਂ ਉਰੇ ਆਪਣੇ ਡੀਲਰ ਸੈਨੀਟੈਕ ਇੰਜੀਨੀਅਰ ਨੇ ਸਟਾਲ ਲਾਈ ਹੈਗੀ ਹੈ। ਹੁਣੇ ਕੁਝ ਚਿਰ ਪਹਿਲਾਂ ਜਿਹੜਾ ਹੈਗਾ ਆਪਣਾ ਅਮ, ਪੰਜਾਬ ਦੇ ਕੈਬਨਿਟ ਮਿਨਿਸਟਰ ਮਹਿੰਦਰ ਭਗਤ ਜੀ ਆਏ ਅਤੇ ਆਪਣਾ ਜਿਹੜਾ ਹੈਗਾ ਨਾਲ ਹੀ ਜਿਹੜਾ ਹੈਗਾ ਆਪਣੇ ਧੀਰ ਸਾਹਿਬ ਜਿਹੜੇ ਮੇਅਰ ਜਲੰਧਰ ਹੈਗੇ ਨੇ ਤੇ ਨਾਲ ਹੀ ਦੀਪਕ ਬਾਲੀ ਜੀ ਅ, ਜਿਹੜੇ ਜਿਹੜੇ ਆਪਣਾ ਹੈਰੀਟੇਜ ਡਿਪਾਰਟਮੈਂਟ ਦੇ ਜਿਹੜੇ ਹੈਗੇ ਨੇ ਉਹ ਆਪਣਾ ਐਡਵਾਈਜ਼ਰ ਹੈਗੇ ਨੇ ਅਤੇ ਆਪਣਾ ਉਹਨਾਂ ਨੇ ਉਹਨਾਂ ਦੇ ਕਰ ਕਮਲਾਂ ਤੋਂ ਜਿਹੜਾ ਹੈਗਾ ਸਾਡੇ ਸਟਾਲ ਦੀ ਇਨੋਗ੍ਰੇਸ਼ਨ ਹੋਈ। ਉਸ ਤੋਂ ਪਹਿਲਾਂ ਜਿਹੜਾ ਹੈਗਾ ਅ, ਪ੍ਰਧਾਨ ਸੱਗੂ ਸਾਹਿਬ ਵੀ ਸਾਡੀ ਸਟਾਲ ਤੇ ਆਏ ਤੇ ਉਹਨਾਂ ਨੇ ਇਨੋਗ੍ਰੇਸ਼ਨ ਕੀਤਾ। ਸਟੈਟਫੀਲਡ ਇਕਵਿਪਮੈਂਟ ਜਿਹੜਾ ਹੈਗਾ ਇੱਕ ਬਹੁਤ ਹੀ ਜ਼ਿਆਦਾ ਪੁਰਾਣੀ ਕੰਪਨੀ ਹੈ। ਬਵੰਜਾ ਸਾਲ ਤੋਂ ਅਸੀਂ ਜਿਹੜਾ ਹੈਗਾ ਇਹ ਆਪਣਾ ਜਿਹੜਾ ਹੈਗਾ ਸਰ ਪੇਂਟਿੰਗ ਦੀ ਟੈਕਨੋਲੋਜੀ ਚ ਹੋ ਗਿਆ, ਪਾਊਡਰ ਕੋਟਿੰਗ ਤੇ ਲਿਕੁਇਡ ਪੇਂਟਿੰਗ ਦੀਆਂ ਗੰਨਾਂ ਤੇ ਐਪਲੀਕੇਟਰ ਬਹੁਤ ਰੇਂਜ ਵਿੱਚ ਬਣਾਉਂਦੇ ਹੈਗੇ ਆ। ਤੇ ਨਾਲ ਹੀ ਜਿਹੜਾ ਹੈਗਾ ਜੇ ਜਲੰਧਰ ਦੀ ਗੱਲ ਕੀਤੀ ਜਾਵੇ ਤਾਂ ਜਲੰਧਰ ਵਿੱਚ ਜ- ਜਿਹੜੇ ਹੈਗੇ ਨੇ ਸਾਡੇ ਮੋਰ ਦੈਨ ਡੇਢ ਇੱਕ ਸੌ ਪੰਜਾਹ ਕਸਟਮਰਸ ਹੈਗੇ ਨੇ, ਅ, ਜਿਹਦੇ ਵਿੱਚ ਜਿਹੜਾ ਹੈਗਾ ਆਪਣਾ ਸਗੂ ਸਾਹਿਬ ਜੀ ਦੇ ਵੀ ਆਪਣੀ ਗਨ ਲੱਗੀ ਹੋਈ ਹੈ। ਜਿੰਨੇ ਵੀ ਵਾਲਵਸ ਵਾਲੇ ਹੈਗੇ ਨੇ, ਜਿੰਨੇ ਵੀ ਸਵਿਚ ਗੇਅਰ ਵਾਲੇ ਹੈਗੇ ਨੇ, ਪੁਰਾਣੇ ਜਿੰਨੇ ਵੀ ਘਰਾਣੇ ਹੈਗੇ ਨੇ, ਐਚ ਆਰ ਇੰਟਰਨੈਸ਼ਨਲ, ਅੰਬਿਕਾ ਫੋਰਜਿੰਗ, ਉਹ ਸਾਰੇ ਕਿਤੇ ਜਿਹੜਾ ਹੈਗਾ ਸਟੈਟਫੀਲਡ ਦੀ ਤੀਹ ਸਾਲ ਤੋਂ ਪਹਿਲਾਂ ਤੋਂ ਵੀ ਜ- ਜ਼ਿਆਦਾ ਮਤਲਬ ਗਨ ਚੱਲ ਰਹੀ ਹੈਗੀ ਆ। ਅ, ਬਾਕੀ ਜਿਹੜਾ ਹੈਗਾ ਮਿਨਿਸਟਰ ਸਾਹਿਬਾਨ ਨੇ ਜਿਹੜਾ ਹੈਗਾ ਸਾਡਾ ਪ੍ਰੋਡਕਟ ਦੇਖਿਆ ਤੇ ਉਹਨੂੰ ਸਰਾਹਿਆ, ਕਿਉਂਕਿ ਇਹ ਫੁੱਲੀ ਮੇਕ ਇਨ ਇੰਡੀਆ ਤੇ ਮਤਲਬ ਵਰਕ ਕਰ ਰਿਹਾ ਹੈਗਾ। ਤੇ ਆਪਣਾ ਧੰਨਵਾਦ ਜੀ।
Myself Ravinder Saini from Sanitech Engineers, State Family Lu- Ludhiana. We are today in Jalandhar Machinex Expo. In Jalandhar, we have approximately more than one hundred customers for powder coating plant, and mainly in hand tool industry, in sports industry, and uh, valves uh, and uh, another companies. We are famous for finish provider. You know, finish is very important uh, for any product. Without finish, everything is dull in world. So we are very, very nice finish by our powder coating machine, and thank you very much.